ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਫ਼ਤਰ ਫਾਜ਼ਿਲਕਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਇਹ ਪ੍ਰਕਾਸ਼, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਫ਼ਤਰ ਫਾਜ਼ਿਲਕਾ PSPCL ਦਫ਼ਤਰ ਪੇਂਡੂ ਵਿਖੇ ਕੀਤਾ ਗਿਆ। ਇਹ ਪ੍ਰਕਾਸ਼ ਅੱਜ ਤੋਂ 3 ਦਿਨ ਪਹਿਲਾਂ ਕੀਤਾ ਗਿਆ ਸੀ ਅਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁਕਰਾਨੇ ਵਜੋਂ ਪਾਠਾਂ ਦੇ ਜੋ ਰੱਖੇ ਗਏ ਸੀ 3 ਦਿਨ ਪਹਿਲਾਂ ਦੇ ਭੋਗ ਪਾਏ ਗਏ, ਦੇਗ ਪ੍ਰਸ਼ਾਦ ਵੰਡਿਆ ਗਿਆ ਅਤੇ ਗੁਰੂ ਦਾ ਅਤੁੱਟ ਲੰਗਰ ਪੰਗਤ ਵਿੱਚ ਬਿਠਾ ਕੇ ਵੰਡਿਆ ਗਿਆ। ਬਿਲਕੁਲ ਜੀ, ਫਾਜ਼ਿਲਕਾ ਦੇ ਬਿਜਲੀ ਬੋਰਡ ਦਫ਼ਤਰ ਦੇ ਪੇਂਡੂ ਵਿਭਾਗ ਵੱਲੋਂ, ਬਿਜਲੀ ਬੋਰਡ ਦਫ਼ਤਰ ਪੇਂਡੂ ਵਿਭਾਗ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ 3 ਦਿਨ ਪਹਿਲਾਂ ਰੱਖੇ ਗਏ ਸੀ, ਉਹਨਾਂ ਦਾ ਭੋਗ ਪਾਇਆ ਗਿਆ, ਦੇਗ ਪ੍ਰਸ਼ਾਦ ਦਿੱਤਾ ਗਿਆ ਅਤੇ ਗੁਰੂ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਪੰਗਤ ਵਿੱਚ ਲੰਗਰ ਵੀ ਵੰਡਿਆ ਗਿਆ, ਜਿੱਥੇ ਕਿ ਬਿਜਲੀ ਬੋਰਡ ਦੇ ਸਮੂਹ ਕਰਮਚਾਰੀਆਂ ਵੱਲੋਂ ਇਕੱਠੇ ਤੌਰ ਤੇ ਪੇਂਡੂ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਲੰਗਰ ਕਰਾਇਆ ਗਿਆ ਅਤੇ ਪੰਗਤ ਵਿੱਚ ਬਿਠਾ ਕੇ ਲੰਗਰ ਕਰਾਇਆ ਗਿਆ। ਇਸ ਪੰਗਤ ਵਿੱਚ ਸੰਗਤ ਵੀ ਬੈਠੀ ਅਤੇ ਬਿਜਲੀ ਬੋਰਡ ਦੇ ਅਧਿਕਾਰੀ ਵੀ ਬੈਠੇ ਅਤੇ ਗੁਰੂ ਦਾ ਸ਼ੁਕਰਾਨਾ ਕੀਤਾ। ALM 295/19 ਦੇ ਮੁਲਾਜ਼ਮਾਂ ਦੇ ਹੱਕ ਵਿੱਚ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਆਏ ਫੈਸਲੇ ਦੀ ਖੁਸ਼ੀ ਮਨਾਉਂਦੇ ਹੋਏ ਬਿਜਲੀ ਬੋਰਡ ਦਫ਼ਤਰ ਫਾਜ਼ਿਲਕਾ ਵਿਖੇ ਇਹ ਸ਼ੁਕਰਾਨੇ ਦੇ ਪਾਠ ਰੱਖੇ ਗਏ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਬਿਜਲੀ ਬੋਰਡ ਦੇ ਅਧਿਕਾਰੀਆਂ, ਮੈਂਬਰਾਂ, ਪਦਾਧਿਕਾਰੀਆਂ, ਲੋਕਾਂ ਨੇ ਦੱਸਿਆ ਵੀ ਪਿਛਲੇ ਲੰਬੇ ਸਮੇਂ ਤੋਂ ਉਹ ਇਹ ਅਦਾਲਤ ਵਿੱਚ ਕੇਸ ਚੱਲ ਰਿਹਾ ਸੀ ਅਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਹਨਾਂ ਦੇ ਹੱਕ ਵਿੱਚ ਫੈਸਲਾ ਆਇਆ ਹੈ। ਜਿਹੜੇ ਮੁਲਾਜ਼ਮਾਂ ਦੀ ਤਨਖਾਹ ਪਿਛਲੇ ਲੰਬੇ ਸਮੇਂ ਤੋਂ 10,200 ਤੇ ਕੰਮ ਕਰ ਰਹੇ ਸੀ, ਇਹ ਫੈਸਲਾ ਆਉਣ ਤੋਂ ਬਾਅਦ ਉਹ 45,000 ਤੋਂ ਉੱਪਰ ਦੀ ਤਨਖਾਹ ਦੇ ਹੱਕਦਾਰ ਹੋ ਗਏ ਹਨ ਅਤੇ ਇੱਕ ਮਹੀਨੇ ਦੀ ਤਨਖਾਹ ਮਿਲ ਚੁੱਕੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਖੁਸ਼ੀ ਜ਼ਾਹਿਰ ਕੀਤੀ ਅਤੇ ਸ਼ੁਕਰਾਨਾ ਕਰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਫਾਜ਼ਿਲਕਾ ਬਿਜਲੀ ਬੋਰਡ ਦਫ਼ਤਰ ਦੇ ਪੇਂਡੂ ਦਫ਼ਤਰ ਵਿਖੇ ਪਵਾਏ ਗਏ, ਜਿੱਥੇ ਪੰਜਾਬ ਦੇ ਪ੍ਰਧਾਨ ਵਿਸ਼ੇਸ਼ ਤੌਰ ਤੇ ਪੁੱਜੇ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਬਿਜਲੀ ਬੋਰਡ ਦੇ ਮੌਜੂਦਾ ਕਰਮਚਾਰੀਆਂ, ਰਿਟਾਇਰ ਅਧਿਕਾਰੀਆਂ ਅਤੇ ਹੋਰ ਸਾਥੀਆਂ ਨੇ ਗੁਰੂ ਦਾ ਸ਼ੁਕਰਾਨਾ ਕੀਤਾ ਅਤੇ ਉਹਨਾਂ ਮੁਲਾਜ਼ਮਾਂ ਨੂੰ ਵਧਾਈ ਦਿੱਤੀ ਜੋ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਸੀ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਮਾਨਯੋਗ ਦੇ ਹੁਕਮਾਂ ਦੇ ਅਨੁਸਾਰ ਇਹ ਫੈਸਲਾ ਉਹਨਾਂ ਦੇ ਹੱਕ ਵਿੱਚ ਆਇਆ ਹੈ ਅਤੇ ਉਹ ਹੁਣ ਆਪਣੇ ਜੀਵਨ ਦਾ ਬਜਰ ਗੁਜ਼ਰ ਆਸਾਨੀ ਨਾਲ ਸੌਖੇ ਢੰਗ ਨਾਲ ਕਰ ਸਕਣਗੇ ਅਤੇ ਇਹ ਖੁਸ਼ੀ ਜ਼ਾਹਿਰ ਕਰਦੇ ਹਨ। ਅਤੇ ਉਹਨਾਂ ਨੇ ਕਿਹਾ ਕਿ ਜੋ ਮੁਲਾਜ਼ਮ ਕਈ ਪ੍ਰਾਈਵੇਟ ਨੌਕਰੀਆਂ ਛੱਡ ਕੇ ਵੀ ਆਏ ਸੀ, ਚੰਗੇ ਸੈਕਟਰ ਤੋਂ ਆਏ ਸੀ, 10,200 ਤੇ ਉਹਨਾਂ ਦਾ ਗੁਜ਼ਾਰਾ ਕਰਨਾ ਔਖਾ ਸੀ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜੋ ਫੈਸਲਾ ਦਿੱਤਾ ਹੈ, ਉਹ ਸ਼ਲਾਘਾਯੋਗ ਹੈ ਅਤੇ ਯੂਨੀਅਨ ਹਮੇਸ਼ਾ ਹੀ ਇਹਨਾਂ ਮੁਲਾਜ਼ਮਾਂ ਦੇ ਨਾਲ ਖੜ੍ਹੀ ਸੀ ਅਤੇ ਖੜ੍ਹੀ ਰਹੇਗੀ। ਜੇਕਰ ਕੋਈ ਮੁਲਾਜ਼ਮ ਰਹਿ ਗਿਆ ਹੈ ਤਾਂ ਉਸ ਦਾ ਸਾਥ ਵੀ ਅੱਗੇ ਯੂਨੀਅਨ ਐਵੇਂ ਹੀ ਦੇਵੇਗੀ ਜਿਵੇਂ ਇਹਨਾਂ ਦਿੱਤਾ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਾਨੂੰ ਗੁਰੂ ਦੇ ਓਟ ਆਸਰਾ ਨਹੀਂ ਛੱਡਣਾ ਚਾਹੀਦਾ। ਗੁਰੂ ਦਾ ਓਟ ਆਸਰਾ ਮੰਨ ਕੇ ਕੋਈ ਵੀ ਕੰਮ ਕਰੀਏ, ਸੱਚਾ ਸੁੱਚਾ ਹੋਵੇ, ਉਹ ਪੂਰਨ ਤੇ ਪਾਰ ਹੁੰਦਾ ਹੈ। ਜੋ ਅੱਜ ਇਹ ਮੁਲਾਜ਼ਮਾਂ ਨਾਲ ਹੋਇਆ ਹੈ, ਇਹ ਇੱਕ ਵੱਡੀ ਖੁਸ਼ੀ ਦੀ ਗੱਲ ਹੈ ਅਤੇ ਇਸ ਖੁਸ਼ੀ ਦੇ ਵਿੱਚ ਉਹ ਗੁਰੂ ਦਾ ਪਾਠ ਰਖਾਇਆ ਗਿਆ ਹੈ। 3 ਦਿਨ ਇਹਨਾਂ ਦੀ ਸੇਵਾ ਕੀਤੀ ਗਈ ਹੈ ਅਤੇ ਅੱਜ ਅਟੁੱਟ ਲੰਗਰ ਵੀ ਵਰਤਾਇਆ ਗਿਆ ਤਾਂ ਜੋ ਇਹਨਾਂ ਦਾ ਜੀਵਨ ਵਧੀਆ ਹੋ ਸਕੇ। ਬੋਲਦੇ ਹੋਏ ਉਹਨਾਂ ਨੇ ਦੱਸਿਆ ਕਿ ਇਹ ਵੱਡੀ ਤਨਖਾਹ ਹੋਣ ਦੇ ਨਾਲ ਮੁਲਾਜ਼ਮਾਂ ਦੇ ਵਿੱਚ ਕੰਮ ਕਰਨ ਦੀ ਸ਼ਕਤੀ ਹੋਰ ਵਧੇਗੀ। ਉਹ ਅੱਗੇ ਹੀ ਬਹੁਤ ਵਧੀਆ ਤੇ ਸੁਚਾਰੂ ਢੰਗ ਨਾਲ ਕੰਮ ਕਰ ਰਹੇ ਸੀ ਅਤੇ ਹੁਣ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੇ ਗਏ ਹੁਕਮਾਂ ਦੇ ਅਨੁਸਾਰ ਉਹ ਕੰਮ ਹੋਰ ਵਧੀਆ ਢੰਗ ਨਾਲ ਕਰਨਗੇ ਅਤੇ ਬਿਜਲੀ ਬੋਰਡ PSPCL ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਜੋ ਕਿ ਆਪਦੇ ਭਵਿੱਖ ਨੂੰ ਲੈ ਕੇ ਹਮੇਸ਼ਾ ਅਚਿੰਤਿਤ ਰਹਿੰਦੇ ਸੀ। ਇਸ ਡਿਊਟੀ ਦੌਰਾਨ ਕਈ ਮੁਲਾਜ਼ਮ ਦੁਨੀਆ ਨੂੰ ਛੱਡ ਗਏ, ਕਈਆਂ ਨੂੰ ਕਰੰਟ ਲੱਗ ਗਿਆ ਅਤੇ ਕਈ ਹੋਰ ਦੁਰਘਟਨਾਵਾਂ ਹੋ ਗਏ। ਉਹਨਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਇਸ ਨਾਲ ਵੱਡੀ ਰਾਹਤ ਮਿਲੇਗੀ। ਇਸ ਲਈ ਉਹ ਸ਼ੁਕਰਗੁਜ਼ਾਰ ਹਨ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਉਹਨਾਂ ਦੇ ਗ੍ਰਹਿ ਸਥਾਨ ਜੋ ਕਿ ਬਿਜਲੀ ਬੋਰਡ ਹੈ, ਜਿੱਥੇ ਉਹਨਾਂ ਦੀ ਕਰਮ ਭੂਮੀ ਹੈ, ਕਰਮ ਭੂਮੀ ਵਿੱਚ ਆ ਕੇ ਚਰਨ ਪਾਏ ਅਤੇ 3 ਦਿਨ ਵਿਰਾਜਮਾਨ ਰਹੇ ਅਤੇ ਅੱਜ ਸ਼ੁਕਰਾਨਾ ਕਰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪਾਏ ਗਏ, ਜੋ ਕਿ ਭਾਈ ਸ਼ੇਰੀ ਤੇ ਉਹਨਾਂ ਦੀ ਟੀਮ ਵੱਲੋਂ ਫਾਜ਼ਿਲਕਾ ਦੇ ਬਿਜਲੀ ਬੋਰਡ ਦਫ਼ਤਰ ਵਿਖੇ ਪਾਏ ਗਏ, ਜਿੱਥੇ ਬੋਲਦੇ ਹੋਏ ਕਿਹਾ ਗਿਆ ਕਿ ਉਹ ਅੱਗੇ ਦੀ ਤਰ੍ਹਾਂ ਹੋਰ ਵਧੀਆ ਸੁਚਾਰੂ ਢੰਗ ਨਾਲ ਕੰਮ ਕਰਨਗੇ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਪਹਿਲਾਂ ਵੀ ਬਿਜਲੀ ਬੋਰਡ ਵਿੱਚ ਕੰਮ ਕਰਦੇ, ਭਾਵੇਂ ਉਹ ਨਿਗੂਣੀਆਂ ਤਨਖਾਹਾਂ ਤੇ ਪਿਛਲੇ 3 ਸਾਲਾਂ ਤੋਂ ਕੰਮ ਕਰ ਰਹੇ ਸੀ, ਨਹੀਂ ਆਉਣ ਦੇ ਰਹੇ ਸੀ ਦਿੱਕਤ ਕਿਸੇ ਪ੍ਰਕਾਰ ਦੀ ਅਤੇ ਹੁਣ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਉਹਨਾਂ ਨੂੰ ਇੱਕ ਇੱਕ ਮਹੀਨੇ ਦੀ ਤਨਖਾਹ 45,000 ਤੋਂ ਵੱਧ ਦੀ ਮਿਲ ਚੁੱਕੀ ਹੈ ਅਤੇ ਹੁਣ ਹੋਰ ਜੋਸ਼ ਨਾਲ ਕੰਮ ਕਰਨਗੇ, ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਪੰਜਾਬ ਸਰਕਾਰ ਦੇ ਨਿਯਮਾਂ ਤੇ ਚੱਲਦੇ ਹੋਏ ਅਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਮੰਨਦੇ ਹੋਏ ਜੋ ਉਹਨਾਂ ਦੀ ਘਰ ਦੇ ਵਿੱਚ ਰੌਣਕ ਪਰਤੀ ਹੈ, ਕਿਉਂਕਿ ਅੱਜ ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ 10,200 ਤੇ ਗੁਜ਼ਾਰਾ ਕਰਨਾ ਬੜਾ ਹੀ ਔਖਾ ਹੈ। ਇਸ ਕਰਕੇ ਉਹ ਸ਼ੁਕਰਾਨਾ ਕਰਦੇ ਹਨ ਅਤੇ ਬਿਜਲੀ ਸੁਚਾਰੂ ਢੰਗ ਨਾਲ, ਚਾਹੇ ਉਹ ਮੀਂਹ ਹੋਵੇ, ਹਨੇਰੀ ਹੋਵੇ, ਗਰਮੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਹੜਤਾਲ ਹੋਵੇ, ਫਿਰ ਵੀ ਉਹ ਦਿਨ ਰਾਤ ਲੋਕਾਂ ਨੂੰ ਬਿਜਲੀ ਨਿਰਵਿਘਨ ਦਿੰਦੇ ਹਨ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ। ਚਾਹੇ ਉਹ ਝੋਨੇ ਦਾ ਸੀਜ਼ਨ ਹੈ, ਕਣਕ ਦਾ ਸੀਜ਼ਨ ਹੈ, ਵਾਢੀ ਦਾ ਸੀਜ਼ਨ ਹੈ, ਲੋਕਾਂ ਦੇ ਘਰਾਂ 'ਚ ਵਿਆਹਾਂ ਦਾ ਸੀਜ਼ਨ ਹੈ, ਇੱਥੋਂ ਤੱਕ ਕਿ ਬਾਰਿਸ਼ਾਂ ਦੇ ਸੀਜ਼ਨਾਂ ਦੇ ਵਿੱਚ ਵੀ ਲੋਕ ਘਰਾਂ ਵਿੱਚ ਬੈਠੇ ਹੋਏ ਹੁੰਦੇ ਹਨ ਅਤੇ ਬਿਜਲੀ ਬੋਰਡ ਦੇ ਕਰਮਚਾਰੀ ਦਿਨ ਰਾਤ ਕੰਮ ਕਰਦੇ ਹਨ। ਇਸ ਕਰਕੇ ਉਹ ਵਾਅਦਾ ਕਰਦੇ ਹਨ ਕਿ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇੱਥੇ ਬੋਲਦੇ ਹੋਏ ਆਗੂਆਂ ਨੇ ਗੁਰੂ ਦਾ ਲੰਗਰ ਵੀ ਵਰਤਾਇਆ, ਦੇਗ ਵੀ ਦਿੱਤੀ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਬਿਜਲੀ ਬੋਰਡ ਪੇਂਡੂ ਫਾਜ਼ਿਲਕਾ ਦੇ ਦਫ਼ਤਰ ਵਿੱਚ ਅਖੰਡ ਪਾਠ ਦੇ ਪਾਠ ਅਤੇ ਭੋਗਾਂ ਤੋਂ ਬਾਅਦ ਲੰਗਰ ਵਰਤਾਇਆ ਗਿਆ। ਇਸ ਲੰਗਰ ਦੇ ਵਿੱਚ ਤੁਸੀਂ ਵੇਖੋ, ਪੂਰੇ ਦਾ ਪੂਰਾ ਸਟਾਫ ਪੰਗਤ ਵਿੱਚ ਬੈਠ ਕੇ ਗੁਰੂ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਲੰਗਰ ਛਕ ਰਿਹਾ ਹੈ ਤੇ ਬਿਜਲੀ ਬੋਰਡ ਦੇ ਕਰਮਚਾਰੀ ਬੜੀ ਸ਼ਰਧਾ ਭਾਵਨਾ ਅਤੇ ਪ੍ਰੇਮ ਪਿਆਰ ਨਾਲ ਲੰਗਰ ਕਰਾ ਰਹੇ ਹਨ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਹੋਰ ਉੱਥੇ ਕੀ ਕੁਝ ਹੋਇਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ CRA 295/19 ਦਾ ਜੋ ਸਾਡੇ ਸਾਥੀਆਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਉਹ ਸਾਥੀਆਂ ਦੇ ਕੋਰਟ ਨੇ ਜੋ ਮਸਲਾ ਸੀਗਾ, ਉਹ ਸਾਥੀਆਂ ਦੇ ਹੱਕ ਵਿੱਚ ਸੁਣਾਇਆ, ਜਿਸ ਦੇ ਸ਼ੁਕਰਾਨੇ ਵਜੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਅਸੀਂ ਡਿਵੀਜ਼ਨ ਫਾਜ਼ਿਲਕਾ ਦੇ ਵਿੱਚ ਸਾਰੇ ਸਾਥੀਆਂ ਨੇ ਆਪਣੇ ਵਾਹਿਗੁਰੂ ਜੀ ਦਾ ਕੋਟ ਕੋਟ ਧੰਨਵਾਦ ਕਰਨ ਦੇ ਲਈ ਇੱਥੇ ਅਸੀਂ ਅਖੰਡ ਪਾਠ ਸਾਹਿਬ ਰਖਵਾਇਆ ਸੀ, ਜਿਸ ਦਾ ਅੱਜ ਭੋਗ ਪੈ ਰਿਹਾ ਤੇ ਬਹੁਤ ਹੀ ਵਧੀਆ ਸੰਗਤਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਤੇ ਨਾਲ ਦੇ ਸਾਥੀਆਂ ਨੇ ਵੀ ਸਹਿਯੋਗ ਦਿੱਤਾ, ਜਿਸ ਦੇ ਕਾਰਨ ਪੂਰਾ ਸਟਾਫ ਅੱਜ ਇੱਥੇ ਪਹੁੰਚਿਆ ਹੋਇਆ।
ਇਹ ਖੁਸ਼ੀ ਦੇ ਪਾਠ ਰਖਾਏ ਗਏ, ਕਿੰਨੇ ਜਿਹੜੇ ਨੇ ਉਹ ਉਹਨਾਂ ਦੇ ਹੱਕ 'ਚ ਫੈਸਲਾ ਆਇਆ ਤੇ ਕੀ ਫੈਸਲਾ ਆਇਆ?
ਇਹ ਸਾਡੇ ਸਾਥੀ 1400, 1400-1500 ਦੇ ਤਕਰੀਬਨ ਲਗਭਗ ਸਾਥੀ ਸਨ, ਜੋ ਕਿ ਇਸ ਜਿਨ੍ਹਾਂ ਦੀਆਂ ਸਾਥੀਆਂ ਦੀਆਂ ਤਨਖਾਹਾਂ ਪੂਰੀਆਂ ਨਹੀਂ ਬਣ ਰਹੀਆਂ ਸਨ।
ਲਗਭਗ।
ਲਗਭਗ 4.5 ਸਾਲਾਂ ਬਾਅਦ ਸਾਥੀਆਂ ਦੀਆਂ ਤਨਖਾਹਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਣੀਆਂ, ਜਿਸ ਦਾ ਸ਼ੁਕਰਾਨਾ ਕਰਨ ਦੇ ਲਈ ਅਖੰਡ ਪਾਠ ਰਖਾਇਆ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਸ਼ੁਭ ਨਾਮ ਕੇਵਲ ਕ੍ਰਿਸ਼ਨ, ਮੁੱਖ ਸਲਾਹਕਾਰ, ਜ਼ੋਨ ਬਠਿੰਡਾ, MU committee.
ਅੱਜ ਹੀ ਮੇਨ ਸਾਡਾ ਆਪਣੇ CRA 295/19 ਦੇ ਵਿੱਚ ਸਹਾਇਕ ਲਾਈਨਮੈਨ ਦਾ ਜਿਹੜਾ ਵਰਕ ਸਮਾਂ ਸੀਗਾ, ਪੂਰਾ ਹੋਣ ਤੋਂ ਬਾਅਦ ਜਿਹੜਾ ਹਾਈ ਕੋਰਟ ਦੇ ਵਿੱਚ ਨਾ ਕੇਸ ਪਹਿਲਾਂ ਤੋਂ ਚੱਲ ਰਿਹਾ ਸੀਗਾ, 17 ਮਹੀਨਿਆਂ ਤੋਂ ਜਿਹੜੀਆਂ ਤਨਖਾਹਾਂ ਗੀਆਂ ਉਹ ਸਾਨੂੰ ਆਪਣਾ ਪੂਰੀ ਨਹੀਂ ਮਿਲਦੀਆਂ ਸੀਗੀਆਂ ਤੇ ਸਟੇਟਸ ਕੋ ਸੀਗਾ ਕੋਰਟ ਦੇ ਵਿੱਚ। ਕੋਰਟ ਦਾ ਜਿਹੜਾ ਫੈਸਲਾ ਆਇਆ ਸੀਗਾ 17 ਪਿਛਲੀ ਤਰੀਕ ਨੂੰ ਮਹੀਨੇ ਦੀ, ਤੇ ਉਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਏਰੀਅਰ ਸਮੇਤ ਜਿਹੜੀਆਂ ਤਨਖਾਹਾਂ ਇਹ ਜਾਰੀ ਕੀਤੀਆਂ ਜਾਣ। ਉਹਦੇ ਸ਼ੁਕਰਾਨੇ ਵਜੋਂ ਆਪਣਾ 3 ਦਿਨ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਆਪਣਾ ਪ੍ਰਕਾਸ਼ ਕਰਵਾਇਆ ਸੀਗਾ, ਅੱਜ ਭੋਗ ਪਏ ਆ ਤੇ ਸ਼ੁਕਰਾਨੇ ਵਜੋਂ ਗੁਰੂ ਸਾਹਿਬ ਦੀ ਜਿਹੜੀ ਕਿਰਪਾ ਹੋਈ ਆ ਤੇ ਉਹਦਾ ਆਪਣਾ ਅੱਜ ਭੋਗ ਪਏ ਆ। ਇਹ ਸਾਡਾ ਅੱਜ ਦਾ ਪ੍ਰੋਗਰਾਮ ਸੀਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।